ਖਨੌਰੀ ਤੋਂ ਆ ਰਿਹਾ ਸੀ, ਮੈਂ ਬੈਟਰੀ ਦਾ ਕੰਮ ਕਰਦਾ, ਮੈਂ ਕੈਸ਼ ਦਾ ਕੰਮ ਕਰਦਾ ਅਮਰੌਨ 'ਚ, ਅਮਰੌਨ ਏਜੰਸੀ 'ਚ।
ਹਾਂ।
ਤੇ ਮੈਂ ਉੱਥੋਂ ਦੀ ਆ ਰਿਹਾ ਸੀ, ਮੈਨੂੰ ਮੇਰੇ ਭਾਈ ਦਾ ਫੋਨ ਆਇਆ ਵੱਡੇ ਦਾ, ਵੀ ਇਹ ਦੋਨੋਂ ਜਾਣੇ ਲੜੀ ਜਾਂਦੇ ਨੇ, ਉਹ ਮੁੰਡਾ ਜਿਹੜਾ ਗਿਆ ਤੇ ਉਹ ਵੀ ਲੜੀ ਜਾਂਦੇ ਨੇ, ਮੰਨ ਨਹੀਂ ਰਹੇ ਮੇਰੇ ਤੋਂ।
ਹਾਂ।
ਇੰਨੇ 'ਚ ਮੈਂ ਮੈਂ ਕਿਹਾ ਚਲ ਮੈਂ ਖਨੌਰੀ ਤੋਂ ਆ ਰਿਹਾ, ਕੋਈ ਨਹੀਂ ਆ ਕੇ ਦੇਖਦਾ। ਮੈਂ ਇਹਦੇ ਘਰ ਦੇ ਘਰੇ ਫੋਨ ਕਰਤਾ ਇਹਨਾਂ ਦੇ, ਸਿੱਧਾ ਮੈਂ ਘਰੇ ਹੀ ਗਿਆ। ਮੈਨੂੰ ਪਤਾ ਨਹੀਂ ਸੀ ਕਿੱਥੇ ਹੈ, ਲੜਾਈ ਹੋ ਰਹੀ ਹੈ, ਕੀ ਗੱਲਬਾਤ ਹੈ। ਮੈਂ ਇਹਨਾਂ ਦੇ ਘਰੇ ਗਿਆ, ਇਹਨਾਂ ਦੀ ਵਾਈਫ ਨੂੰ ਚੱਕਿਆ ਉੱਥੋਂ ਦੀ, ਚੱਕ ਕੇ ਉੱਥੇ ਲੈ ਗਿਆ। ਉੱਥੇ ਮੁੰਡਾ ਲਿਟਿਆ ਪਿਆ ਸੀ ਜਮੀ।
ਹੂੰ।
ਉਹਨੂੰ ਚੱਕ ਕੇ ਅਸੀਂ ਪਹਿਲਾਂ ਸੀਬੀਆਈ 'ਚ ਲੈ ਗਏ। ਸੀਬੀਆਈ ਵਾਲਿਆਂ ਨੇ ਕਹਿੰਦੇ ਵੀ ਅਸੀਂ ਇਹ ਕੇਸ ਹੈਂਡਲ ਨਹੀਂ ਕਰ ਸਕਦੇ। ਫਿਰ ਉਹ ਕਹਿੰਦੇ ਸਰਕਾਰੀ 'ਚ ਲੈ ਗਏ। ਫਿਰ ਮੈਂ ਸਰਕਾਰੀ 'ਚ ਲੈ ਕੇ ਆਇਆ ਤੇ ਸਰਕਾਰੀ 'ਚ ਲੈ ਕੇ ਆਇਆ।
ਹੂੰ।
ਫਿਰ ਇਹ ਮੁੰਡਾ ਭੱਜ ਰਿਹਾ ਸੀ।
ਹੂੰ।
ਇਹ ਮੈਂ ਜਾਣ ਕੇ ਇਹਨੂੰ ਐ ਕਿਹਾ ਵੀ ਚ ਜਿਉਂਦਾ ਉਹ ਅਜੇ ਠੀਕ ਆ ਉਹ, ਵੀ ਪੱਟੀ ਪੁੱਟੀ ਵਾਸਤੇ ਪੈਸੇ ਦੇਣੇ ਨੇ, ਵੀ ਉਹ ਦੇ ਦੀ। ਵੀ ਇਹ ਭੱਜ ਰਿਹਾ ਸੀ।
ਹਾਂ। ਹਾਂ।
ਛੀ- ਉਹ ਉਹਦੇ ਸਾਹਮਣੇ ਮੁੰਡਾ ਨਾਲ ਗਿਆ ਸੀ ਮੇਰੇ, ਉਹਨਾਂ ਦੇ ਨਾਲ ਦਾ ਗੁਆਂਢੀ ਆ, ਉਹ ਵੀ ਨਾਲ ਹੀ ਗਿਆ ਸੀ। ਉਹ ਭੱਜ ਰਿਹਾ ਸੀਗਾ। ਫਿਰ ਮੈਂ ਕਿਹਾ ਉਹ ਜਿੰਦਾ ਹੈਗਾ ਹਜੇ, ਪੱਟੀਆਂ ਪੁੱਟੀਆਂ ਕਰਾਉਣ ਨੂੰ ਪੈਸੇ ਦੇ ਦੇਂਗਾ ਤੂੰ? ਕਹਿੰਦਾ ਹਾਂ ਹਾਂ, ਪੱਟੀ ਕਰਾਉਣ ਨੂੰ ਪੈਸੇ ਦੇ ਦੇ। ਹੁਣ ਫਿਰ ਅੱਧੇ ਰਾਹ 'ਚ ਤਾਂ ਉਹਦੇ ਸਾਡੇ ਲਈ ਵੀਡੀਓ ਪਈ ਹੈਗੀ ਆ, ਉਹ ਅੱਧੇ ਰਾਹ ਮੰਨੀ ਗਿਆ, ਅੱਧੇ ਰਾਹ ਫਿਰ ਉਹਦਾ ਨਾਮ ਲੈਣ ਲੱਗ ਗਿਆ ਉਹ।
ਹੁਣ ਗੱਲ ਕੀ ਉਹ ਆ, ਅਹ ਲੜਾਈ ਕਿਉਂ ਹੋਈ?
ਉਹ ਕਹਿੰਦਾ ਵੀ ਇਹਨੇ ਮੈਨੂੰ ਗਾਲ ਕੱਢੀ ਆ। ਇਹ ਇਹ ਮੁੰਡਾ ਦੱਸ ਰਿਹਾ ਹੈਗਾ। ਉਹ ਕਹਿੰਦਾ ਉਹਨੇ ਮੈਨੂੰ ਗਾਲ ਕੱਢੀ ਆ, ਇਹ ਕਹਿੰਦਾ ਮੈਨੇ ਉਹਨੂੰ ਗਾਲ ਕੱਢੀ।
ਹੂੰ। ਅੱਛਾ, ਹੁਣ ਕੀ ਹੁਣ ਜ਼ਖਮੀ ਆ ਬੰਦਾ?
ਹਾਂ, ਗਾਲ ਗਾਲ ਗਲੋਚੀ 'ਚ ਇਹਨਾਂ ਨੇ। ਹਾਂ ਜੀ, ਜ਼ਖਮ ਬੰਦੇ ਬੰਦੇ ਦੇ ਮਾਰੇ ਜੀ, ਸੱਟਾਂ ਮਾਰੀਆਂ ਨਹੀਂ ਉਹਦੇ, ਜਾ- ਜਾਨੋਂ ਮਾਰਤੇ ਜੀ ਉਹ ਤਾਂ।
ਹਾਂ, ਕਿਵੇਂ ਬੰਦਾ ਮਰ ਗਿਆ?
ਹਾਂ ਜੀ।
ਕੀ ਨਾਮ ਆ ਉਹਦਾ?
ਅਜੇ ਨਾਮ ਉਹਦਾ ਜੀ।
ਕਿੰਨੀ ਉਮਰ ਸੀ?
ਉਹਦੀ ਹੋਊਗੀ ਚੌਵੀ ਪੱਚੀ ਸਾਲ ਹੋਊ, ਉਹਦੇ ਜਵਾਕ ਵੀ ਨੇ ਦੋ।
ਅੱਛਾ, ਕੀ ਮਾਰਿਆ ਸੀ?
ਹੂੰ। ਇਹ ਮਾਰਿਆ ਤਾਂ ਮੈਨੂੰ ਪਤਾ, ਮੈਂ ਤਾਂ ਪੇ- ਉੱਥੇ ਪਈ ਸੀ।
ਹਾਂ।
ਇਹ ਰਾਸਤੇ 'ਚ ਇੱਟ ਮੰਨਦਾ ਆ ਰਿਹਾ ਵੀ ਇੱਟ ਮਾਰੀ ਆ ਮੈਨੇ।
ਸਿਰ ਤੇ?
ਹਾਂ, ਕਹਿੰਦਾ ਤਾਂ ਆ ਰਿਹਾ ਸੀਗਾ, ਹੁਣ ਮੁੱਕਰੇ ਨਾ ਮੁੱਕਰੇ ਪਤਾ ਨਹੀਂ। ਕਹਿੰਦਾ ਮੈਨੂੰ ਇਹ ਇਹੀ ਗੱਲ ਆਂਦਾ ਹੈ ਰਾਸਤੇ 'ਚ। ਉਹ ਮਾਮੇ ਨਾਲ, ਮੇਰੇ ਨਾਲ ਇੱਕ ਹੋਰ ਆਏ ਨੇ ਮੋਟਰਸਾਈਕਲ ਤੇ।
ਹਾਂ।
ਨਹੀਂ, ਉਹ ਆਏ ਨੇ ਰਾਮ ਨਿਵਾਸ ਮਾਮਾ, ਮਾਮਾ।
ਇਹ ਤਾਂ ਇੱਧਰ ਪਹਿਲਾਂ ਗੱਲ ਕਰ।
ਉਹ ਨਾਲ ਆ ਰਹੀ ਸੀ, ਉਦੋਂ ਮੰਨੇ ਨੇ।
ਅ, ਕਰੀਬ ਪੌਣੇ ਦੋ ਵਜੇ ਸਾਡੇ ਮਰੀਜ਼ ਆਇਆ ਸੀ ਐਮਰਜੈਂਸੀ ਵਾਰਡ 'ਚ, ਬਰੋਡ ਡੈਡ ਪੇਸ਼ੈਂਟ ਸੀ। ਪੇਸ਼ੈਂਟ ਤੀਹ ਬੱਤੀ ਸਾਲ ਦਾ ਸੀ, ਅਜੇ ਨਾਮ ਦੱਸਿਆ ਜਾ ਰਿਹਾ। ਸਿਰ 'ਚ ਸੱਟ ਵੱਜਣ ਦੇ ਕਾਰਨ ਉਹਦੀ ਮੌਤ ਹੋਈ ਤੇ ਪ੍ਰੋਟੋਕਾਲ ਦੇ ਮੁਤਾਬਿਕ ਉਹਨਾਂ ਦੀ ਅਸੀਂ ਬੋਡੀ ਨੂੰ ਮੋਰਚਰੀ 'ਚ ਰਖਾ ਦਿੱਤਾ।
ਗਿਆ ਸੀ ਖਨੌਰੀ ਤੋਂ ਆ ਰਿਹਾ ਸੀ, ਮੈਂ ਬੈਟਰੀ ਦਾ ਕੰਮ ਕਰਦਾ, ਮੈਂ ਕੈਸ਼ ਦਾ ਕੰਮ ਕਰਦਾ ਅਮਰੌਨ 'ਚ, ਅਮਰੌਨ ਏਜੰਸੀ 'ਚ।
ਹਾਂ।
ਤੇ ਮੈਂ ਉੱਥੋਂ ਦੀ ਆ ਰਿਹਾ ਸੀ, ਮੈਨੂੰ ਮੇਰੇ ਭਾਈ ਦਾ ਫੋਨ ਆਇਆ ਵੱਡੇ ਦਾ, ਵੀ ਇਹ ਦੋਨੋਂ ਜਾਣੇ ਲੜੀ ਜਾਂਦੇ ਨੇ, ਉਹ ਮੁੰਡਾ ਜਿਹੜਾ ਗਿਆ ਤੇ ਉਹ ਵੀ ਲੜੀ ਜਾਂਦੇ ਨੇ, ਮੰਨ ਨਹੀਂ ਰਹੇ ਮੇਰੇ ਤੋਂ।
ਹਾਂ। ਹੂੰ।
ਇੰਨੇ 'ਚ ਮੈਂ ਮੈਂ ਕਿਹਾ ਚਲ ਮੈਂ ਖਨੌਰੀ ਤੋਂ ਆ ਰਿਹਾ, ਕੋਈ ਨਹੀਂ ਆ ਕੇ ਦੇਖਦਾ। ਮੈਂ ਇਹਦੇ ਘਰ ਦੇ ਘਰੇ ਫੋਨ ਕਰਤਾ ਇਹਨਾਂ ਦੇ, ਸਿੱਧਾ ਮੈਂ ਘਰੇ ਹੀ ਗਿਆ। ਮੈਨੂੰ ਪਤਾ ਨਹੀਂ ਸੀ ਕਿੱਥੇ ਹੈ, ਲੜਾਈ ਹੋ ਰਹੀ ਹੈ, ਕੀ ਗੱਲਬਾਤ ਹੈ। ਮੈਂ ਇਹਨਾਂ ਦੇ ਘਰੇ ਗਿਆ, ਇਹਨਾਂ ਦੀ ਵਾਈਫ ਨੂੰ ਚੱਕਿਆ ਉੱਥੋਂ ਦੀ, ਚੱਕ ਕੇ ਉੱਥੇ ਲੈ ਗਿਆ। ਉੱਥੇ ਮੁੰਡਾ ਲਿਟਿਆ ਪਿਆ ਸੀ ਜਮੀ।
ਹੂੰ।
ਉਹਨੂੰ ਚੱਕ ਕੇ ਅਸੀਂ ਪਹਿਲਾਂ ਸੀਬੀਆਈ 'ਚ ਲੈ ਗਏ। ਸੀਬੀਆਈ ਵਾਲਿਆਂ ਨੇ ਕਹਿੰਦੇ ਵੀ ਅਸੀਂ ਇਹ ਕੇਸ ਹੈਂਡਲ ਨਹੀਂ ਕਰ ਸਕਦੇ। ਫਿਰ ਉਹ ਕਹਿੰਦੇ ਸਰਕਾਰੀ 'ਚ ਲੈ ਗਏ। ਫਿਰ ਮੈਂ ਸਰਕਾਰੀ 'ਚ ਲੈ ਕੇ ਆਇਆ ਤੇ ਸਰਕਾਰੀ 'ਚ ਲੈ ਕੇ ਆਇਆ।
ਹੂੰ।
ਫਿਰ ਇਹ ਮੁੰਡਾ ਭੱਜ ਰਿਹਾ ਸੀ।
ਹੂੰ।
ਇਹ ਮੈਂ ਜਾਣ ਕੇ ਇਹਨੂੰ ਐ ਕਿਹਾ ਵੀ ਚ ਜਿਉਂਦਾ ਉਹ ਅਜੇ ਠੀਕ ਆ ਉਹ, ਵੀ ਪੱਟੀ ਪੁੱਟੀ ਵਾਸਤੇ ਪੈਸੇ ਦੇਣੇ ਨੇ, ਵੀ ਉਹ ਦੇ ਦੀ। ਵੀ ਇਹ ਭੱਜ ਰਿਹਾ ਸੀ।
ਹਾਂ। ਹਾਂ।
ਛੀ- ਉਹ ਉਹਦੇ ਸਾਹਮਣੇ ਮੁੰਡਾ ਨਾਲ ਗਿਆ ਸੀ ਮੇਰੇ, ਉਹਨਾਂ ਦੇ ਨਾਲ ਦਾ ਗੁਆਂਢੀ ਆ, ਉਹ ਵੀ ਨਾਲ ਹੀ ਗਿਆ ਸੀ। ਉਹ ਭੱਜ ਰਿਹਾ ਸੀਗਾ। ਫਿਰ ਮੈਂ ਕਿਹਾ ਉਹ ਜਿੰਦਾ ਹੈਗਾ ਹਜੇ, ਪੱਟੀਆਂ ਪੁੱਟੀਆਂ ਕਰਾਉਣ ਨੂੰ ਪੈਸੇ ਦੇ ਦੇਂਗਾ ਤੂੰ? ਕਹਿੰਦਾ ਹਾਂ ਹਾਂ, ਪੱਟੀ ਕਰਾਉਣ ਨੂੰ ਪੈਸੇ ਦੇ ਦੇ। ਹੁਣ ਫਿਰ ਅੱਧੇ ਰਾਹ 'ਚ ਤਾਂ ਉਹਦੇ ਸਾਡੇ ਲਈ ਵੀਡੀਓ ਪਈ ਹੈਗੀ ਆ, ਉਹ ਅੱਧੇ ਰਾਹ ਮੰਨੀ ਗਿਆ, ਅੱਧੇ ਰਾਹ ਫਿਰ ਉਹਦਾ ਨਾਮ ਲੈਣ ਲੱਗ ਗਿਆ ਉਹ।
ਹੁਣ ਗੱਲ ਕੀ ਉਹ ਆ, ਅਹ, ਲੜਾਈ ਕਿਉਂ ਹੋਈ?
ਉਹ ਕਹਿੰਦਾ ਵੀ ਇਹਨੇ ਮੈਨੂੰ ਗਾਲ ਕੱਢੀ ਹੈ। ਇਹ ਇਹ ਮੁੰਡਾ ਦੱਸ ਰਿਹਾ ਹੈਗਾ। ਉਹ ਕਹਿੰਦਾ ਉਹਨੇ ਮੈਨੂੰ ਗਾਲ ਕੱਢੀ ਹੈ, ਇਹ ਕਹਿੰਦਾ ਮੈਨੇ ਉਹਨੂੰ ਗਾਲ ਕੱਢੀ।
ਹਮ, ਅੱਛਾ, ਹੁਣ ਕੀ ਹੁਣ ਜ਼ਖਮੀ ਆ ਬੰਦਾ?
ਹਾਂ, ਗਾਲ ਗਾਲ ਗਲੋਚੀ ਚ ਇਹਨਾਂ ਨੇ। ਹਾਂ ਜੀ, ਜ਼ਖਮ ਬੰਦੇ ਬੰਦੇ ਦੇ ਮਾਰੇ ਜੀ, ਸੱਟਾਂ ਮਾਰੀਆਂ ਨਹੀਂ ਉਹਦੇ।
ਹਾਂ, ਕਿਵੇਂ ਬੰਦਾ ਮਰ ਗਿਆ?
ਜਾ- ਜਾਨੋਂ ਮਾਰਤੇ ਜੀ ਉਹ ਤਾਂ। ਹਾਂ ਜੀ।
ਕੀ ਨਾਮ ਆ ਉਹਦਾ?
ਅਜੇ ਨਾਮ ਉਹਦਾ ਜੀ।
ਕਿੰਨੀ ਉਮਰ ਸੀ?
ਉਹਦੀ ਹੋਊਗੀ ਚੌਵੀ ਪੱਚੀ ਸਾਲ ਹੋਊ, ਉਹਦੇ ਜਵਾਕ ਵੀ ਨੇ ਦੋ।
ਅੱਛਾ, ਕੀ ਮਾਰਿਆ ਸੀ?
ਹੂੰ। ਇਹ ਮਾਰਿਆ ਤਾਂ ਮੈਨੂੰ ਪਤਾ, ਮੈਂ ਤਾਂ ਪੇ- ਉੱਥੇ ਪਈ ਸੀ।
ਹਾਂ।
ਇਹ ਰਾਸਤੇ 'ਚ ਇੱਟ ਮੰਨਦਾ ਆ ਰਿਹਾ ਵੀ ਇੱਟ ਮਾਰੀ ਆ ਮੈਨੇ।
ਸਿਰ ਤੇ?
ਹਾਂ, ਕਹਿੰਦਾ ਤਾਂ ਆ ਰਿਹਾ ਸੀਗਾ, ਹੁਣ ਮੁੱਕਰੇ ਨਾ ਮੁੱਕਰੇ ਪਤਾ ਨਹੀਂ। ਕਹਿੰਦਾ ਮੈਨੂੰ ਇਹ ਇਹੀ ਗੱਲ ਆਂਦਾ ਹੈ ਰਾਸਤੇ 'ਚ। ਉਹ ਮਾਮੇ ਨਾਲ, ਮੇਰੇ ਨਾਲ ਇੱਕ ਹੋਰ ਆਏ ਨੇ ਮੋਟਰਸਾਈਕਲ ਤੇ।
ਹਾਂ।
ਨਹੀਂ, ਉਹ ਆਏ ਨੇ ਰਾਮ ਨਿਵਾਸ ਮਾਮਾ, ਮਾਮਾ।
ਇਹ ਤਾਂ ਇੱਧਰ ਪਹਿਲਾਂ ਗੱਲ ਕਰ।
ਉਹ ਨਾਲ ਆ ਰਹੀ ਸੀ ਉਦੋਂ ਮੰਨੇ ਨੇ।
ਅਹ ਕਰੀਬ ਪੌਣੇ ਦੋ ਵਜੇ ਸਾਡੇ ਮਰੀਜ਼ ਆਇਆ ਸੀ ਐਮਰਜੈਂਸੀ ਵਾਰਡ 'ਚ, ਬਰੋਡ ਡੈਡ ਪੇਸ਼ੈਂਟ ਸੀ। ਪੇਸ਼ੈਂਟ ਤੀਹ ਬੱਤੀ ਸਾਲ ਦਾ ਸੀ, ਅਜੇ ਨਾਮ ਦੱਸਿਆ ਜਾ ਰਿਹਾ। ਸਿਰ 'ਚ ਸੱਟ ਵੱਜਣ ਦੇ ਕਾਰਨ ਉਹਦੀ ਮੌਤ ਹੋਈ ਤੇ ਪ੍ਰੋਟੋਕਾਲ ਦੇ ਮੁਤਾਬਿਕ ਉਹਨਾਂ ਦੀ ਅਸੀਂ ਬੋਡੀ ਨੂੰ ਮੋਰਚਰੀ 'ਚ ਰਖਾ ਦਿੱਤਾ।